ਸਾਡੇ ਮਾਨਯੋਗ ਐਸਐਸਪੀ ਜੀ ਸ਼੍ਰੀ ਯੋਤੀ যাদব ਜੀ ਆਈਪੀਐਸ ਅਫਸਰ ਉਹਨਾਂ ਦੇ ਦੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਆ ਸਮਰਾਲਾ ਸਬੰਧੀ ਦੀ ਪੋਰਟ ਜਿਹੜੀ ਥਾਣਾ ਸਮਰਾਲਾ ਦੇ ਮਾਝੂੜਾ ਥਾਣਾ ਦੋਨਾਂ ਥਾਣਿਆਂ ਦੀ ਪੋਰਟ ਮਾਝੂੜੇ ਸ਼ਹਿਰ ਦੇ ਵਿੱਚ ਜਿੰਨੇ ਡਰੱਗਸ ਸਮਗਲਰ ਨੇ ਇਹਨਾਂ ਦੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਪਰਚੇ ਦਰਜ ਨੇ ਉਹਨਾਂ ਦੇ ਘਰਾਂ ਦੀ ਰੇਡ ਕਰਕੇ ਸਰਚ ਕਰ ਰਹੇ ਨੇ ਤੇ ਦਰਾਨੇ ਸਰਚ ਇਹਨਾਂ ਕੋਲ ਜਿੰਨੇ ਵੀ ਵਹੀਕਲ ਆ ਉਹਨਾਂ ਦੇ ਵੀ ਤਰੂਲੀ ਜਿਹੜੀ ਹੈ ਇਨਕੁਆਰੀ ਹੈ ਚੈੱਕ ਕਰ ਰਹੇ ਤੈਨੂੰ ਕਰ ਰਹੇ ਆ ਇਸ ਤੋਂ ਬਿਨਾ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਆਊਟਸਾਈਡਰ ਵੀ ਆ ਪਰਿਵਾਰ ਵਾਲਾ ਵੀ ਆ ਉਹ ਵੀ ਸਾਡੇ ਕੋਲ ਸਾਰਾ ਕ੍ਰਿਮੀਨਲ ਰਿਪੋਰਟ ਹੁੰਦਾ ਸਾਡੇ ਕੋਲ ਆਨਲਾਈਨ ਹੈ ਅਸੀਂ ਉਹਦੇ ਨਾਲ ਹੀ ਚੈੱਕ ਕਰਦੇ ਹਾਂ ਸਰ ਕੋਈ ਮਿਲੇਗਾ ਕੁਝ ਚੱਕੀ ਸਮਾਨ ਦਾ ਸਾਡੀ ਜਿਹੜੀ ਸਰਚ ਆ ਉਹ ਕੰਟੀਨਿਊ ਆ ਜਿਵੇਂ ਵੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਜਰੂਰ ਸ਼ੇਅਰ ਕੀਤੀ ਜਾਊਗਾ ਪਰਾਲਾ ਸੌਣਵੀਂ ਦੇ ਵਿੱਚ ਇਹ ਆਇਡੈਂਟੀਫਾਈ ਕਰ ਰਹੇ ਆ ਜੇ ਜੇ ਬਿਲਕੁਲ ਕੋਈ ਇਹੋ ਜਿਹਾ ਮੀਨਜਰੀ ਬਣਾਇਆ ਹੋਊਗਾ ਸੋਰਸ ਉਹਦੇ ਖਿਲਾਫ ਜਿਹੜਾ ਬਿਲਕੁਲ ਉਹੀ ਜੀ ਸਖਤ ਕਾਰਵਾਈ ਕੀਤੀ ਜਾਊ। ਪੰਜਾਬ ਸਰਕਾਰ ਦੇ ਬਿਲਕੁਲ ਸਖਤ ਨਿਰਦੇਸ਼ ਨੇ ਸਾਰਿਆਂ ਦਾ ਪ੍ਰਾਇੋਰਟੀ ਜਿਹੜਾ ਨਸ਼ੇ ਖਤਮ ਕਰਨ ਬਾਰੇ ਆ ਜੜਾ ਨਸ਼ੇ ਦਾ ਕੋੜ ਖਤਮ ਕਰਨ ਬਾਰੇ ਆਪਣੀ ਯੂਥ ਨੂੰ ਜਿਹੜਾ ਮੋਟੀਵੇਟ ਕਰਕੇ ਚੰਗੇ ਪਾਸੇ ਲਿਆਉਣ ਵਾਸਤੇ ਆ ਜੇ ਕੋਈ ਦਸ਼ਾ ਬੱਚਾ ਕਰ ਰਿਹਾ ਤਾਂ ਉਸ ਬੱਚੇ ਨੂੰ ਜਿਹੜਾ ਅਸੀਂ ਉਹਦੇ ਕੇਸ ਦੀ ਰਜਿਸਟਰਡ ਕਰਨਾ ਉਹਨੂੰ ਦਾਖਲ ਕਰਾਵਾਂਗੇ। ਇਸ ਤੋਂ ਬਿਨਾ ਵੀ ਜੇ ਕੋਈ ਸਾਨੂੰ ਪਿੰਡ ਦੀ ਪੰਚਾਇਤ ਕੋਈ ਮੌਜੂਦ ਬੰਦੇ ਐ ਐਮਸੀ ਬੰਦੇ ਸਾਨੂੰ ਆ ਗਿਆ ਕੋਈ ਹੋਰ ਵੀ ਇਨਫੋਰਮੇਸ਼ਨ ਦਿੰਦੇ ਆ ਜੇ ਕੋਈ ਵੇਚਣ ਵਾਲਾ ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ ਜਿਹੜੀ ਇਲੈਗਲ ਮੀਨ ਨਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋ ਗਈ ਆ ਉਹ ਵੀ ਅਟੈਚ ਕਰਵਾਈ ਜਾਏਗੀ ਲੋਕਾਂ ਨੂੰ ਕੀ ਫੀਲ ਕਰਦੇ ਹੋ ਨਸ਼ਾ ਸੰਗਰਹ ਨੂੰ ਕੀ ਚਤਾਵਨੀ ਪੰਚਾਇਤ ਸਰਾਲਾ ਬਥਰ ਨਸ਼ਾ ਸੰਗਰਹ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ ਸਾਡੀ ਪੰਜਾਬ ਪੁਲਿਸ ਵੱਲੋਂ ਕਿਨੇ ਵੱਲੋਂ ਵੀ ਸਾਡਾ ਜਿਹੜਾ ਏਰੀਆ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰਦਣ ਨਹੀਂ ਜਿਹੜੀ ਪਹਿਲੇ ਵੀ ਇਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਗੀ ਉਹ ਵੀ ਜਿਹੜੀ ਐ ਅਟੈਚ ਕਮਾ ਲੋਕਾਂ ਨੂੰ ਕੀ ਪੀਲਾ ਸਰ ਲੋਕਾਂ ਨੂੰ ਪੀਲਾ ਜੇ ਕੋਈ ਨਸ਼ਾ ਵੇਚਦਾ ਤੇ ਇਹ ਵੀ ਜਿਹੜੀ ਸਾਡੇ ਨਾਲ ਸ਼ੇਅਰ ਕਰ ਲੈਣ 181 ਤੇ ਕਰ ਲੈਣ ਮੇਰਾ ਨੰਬਰ ਮੈਂ ਹਰ ਵਾਰੀ ਦਿੰਦਾ ਪਬਲਿਕ ਦੇ ਵਿੱਚ ਐਸ ਐਚ ਓ ਸਾਊ ਦਾ ਨੰਬਰ ਹੈ WhatsApp ਤੇ ਸਾਡੇ ਨਾਲ ਸ਼ੇਅਰ ਕਰ ਲੈਣ ਜੇ ਕੋਈ ਇਨਫੋਰਮੇਸ਼ਨ ਦਊ ਸਾਨੂੰ ਉਹਦੀ ਜਿਹੜੀ ਰਿਡੈਂਟੀਟੀ ਬਿਲਕੁਲ ਸੀਕ੍ਰੀਟ ਰੱਖੀ ਕੋ ਉਹ ਵੇਚਣ ਵਾਲਾ ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ ਜਿਹੜੀ ਇਹਨਾਂ ਇਲੀਗਲ ਮੀਨ ਨਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋਗੀ ਆ ਉਹ ਵੀ ਅਟੈਚ ਕਰਾਈ ਜਾਏਗੀ ਲੋਕਾਂ ਨੂੰ ਕੀ ਪੀਲ ਕਰਦੇ ਹੋ ਤੇ ਨਸ਼ਾ ਸਮਗਲਨ ਕੀ ਚਤਾਵਨੀ ਪਵਾ ਚੁਣ ਵਾਲਾ ਪਵਾ ਨਸ਼ਾ ਸਮਗਲਨ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹਣਾ ਸਾਡੀ ਪੰਜਾਬ ਪੁਲਿਸ ਵੱਲੋਂ ਕਿਨੇ ਵੱਲੋਂ ਵੀ ਸਾਡਾ ਜਿਹੜਾ ਏਰੀਆ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰਦਣ ਨਹੀਂ ਜਿਹੜੀ ਪਹਿਲੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਗੀ ਉਹ ਵੀ ਜਿਹੜੀ ਹੈ ਅਟੈਚ ਕਰਵਾ ਦੇ ਲੋਕਾਂ ਨੂੰ ਕੀ ਪੀਲ ਆ ਸਾਡਾ ਲੋਕਾਂ ਨੂੰ ਪੀਦਾ ਜੇ ਕੋਈ ਨਸ਼ਾ ਵੇਚਦਾ ਤੇ ਇਮੀਡੀਏਟਲੀ ਸਾਡੇ ਨਾਲ ਸ਼ੇਅਰ ਕਰ ਲੈਣ 181 ਦੇ ਕਰ ਲੈਣ ਮੇਰਾ ਨੰਬਰ ਮੈਂ ਹਰ ਵਾਰੀ ਦਿੰਦਾ ਪਬਲਿਕ ਦੇ ਵਿੱਚ ਐਸ ਐਚਓ ਸਾਹਿਬ ਦਾ ਨੰਬਰ ਹੈ WhatsApp ਤੇ ਸਾਡੇ ਨਾਲ ਸ਼ੇਅਰ ਕਰ ਲੈਣ ਜੇ ਕੋਈ ਇਨਫੋਰਮੇਸ਼ਨ ਦੋ ਸਾਨੂੰ ਉਹਦੀ ਜਿਹੜੀ ਇਡੈਂਟੀਟੀ ਬਿਲਕੁਲ ਸੀਕ੍ਰੀਟ ਰਹਿਣੀ ਹੈ